ਅਗਲੀਆਂ ਖਬਰਾਂ ਵੱਲ ਚਲੀਏ ਤੇ ਜਿਸ ਤਰ੍ਹਾਂ ਮੈਂ ਅ, ਪਹਿਲਾਂ ਦੱਸਿਆ ਸੀ ਕਿ ਜਦੋਂ California ਦੇ Los Angeles ਏਰੀਏ ਦੇ ਵਿੱਚ Immigration Raids ਹੋਈਆਂ, ਉਹ ਤੋਂ ਬਾਅਦ ਹੁਣ ਕਹਿੰਦੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਆਪਣੀਆਂ ਜੌਬਸ ਲੂਜ਼ ਕਰ ਲਈਆਂ ਹੈਗੀਆਂ। California ਨੇ ਤਿੰਨ ਪੁਆਇੰਟ ਇੱਕ percent drop private sector employment ਦੇ ਵਿੱਚ ਅ, ਉਸ ਹਫ਼ਤੇ ਦੇਖਿਆ ਜਦੋਂ ਹੀ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ Immigration Raids ਸਟੇਟ ਦੇ ਵਿੱਚ ਕੀਤੀਆਂ ਗਈਆਂ। ਯੂਸੀ ਮਰਸਡ ਦੇ ਜਿਹੜੇ ਰਿਸਰਚਰਸ ਆ, ਉਹਨਾਂ ਨੇ ਇਹ ਕਿਹਾ ਵੀ ਸੈਕੰਡ ਇਹ ਜਿਹੜਾ ਬਿਗੇਸਟ ਡ੍ਰੌਪ ਆ, ਸੈਕੰਡ ਓਨਲੀ ਟੂ ਅਨਇੰਪਲੋਇਮੈਂਟ ਜਦੋਂ ਕੈਨੇਡਾ ਕਰੋਨਾ ਵਾਇਰਸ ਦਾ ਪੈਂਡੈਮਿਕ ਹੋਇਆ ਸੀ ਵੀਹ ਦੇ ਵਿੱਚ, ਤੇ ਗ੍ਰੇਟ ਰਿਸੈਸ਼ਨ ਜਿਹੜਾ ਦੋ ਹਜ਼ਾਰ ਸੱਤ ਦੋ ਹਜ਼ਾਰ ਅੱਠ ਤੋਂ ਹੋਇਆ ਸੀ, ਉਹਦੇ ਨਾਲੋਂ ਜ਼ਿਆਦਾ ਆ। ਬਹੁਤ ਸਾਰੇ ਲੋਕਾਂ ਨੂੰ ਲੱਗੂਗਾ ਵੀ ਨਹੀਂ, ਇਦਾਂ ਤਾਂ ਹੈ ਨਹੀਂ, ਮੇਰੀ ਤਾਂ ਜੌਬ ਹੈਗੀ ਆ, ਪਰ ਜਦੋਂ ਮੈਂ ਤੁਹਾਨੂੰ ਨੰਬਰ ਸਾਂਝੇ ਕਰੂੰਗਾ ਤੁਸੀਂ ਬਹੁਤ ਹੈਰਾਨ ਹੋਣਾ। ਸੈਂਸਸ ਬਿਊਰੋ ਸਰਵੇ ਅਮਰੀਕਾ ਜੋ ਐਵਰੀ ਮੰਥ ਉਹ ਸਰਵੇ ਕਰਦਾ ਹੈਗਾ, ਅ, ਕਿੰਨੀਆਂ ਜੌਬਸ ਕ੍ਰੀਏਟ ਹੋਈਆਂ, ਕਿੰਨੀਆਂ ਜੌਬਸ ਲੂਜ਼ ਹੋਈਆਂ ਹੈਗੀਆਂ। ਕਹਿੰਦੇ ਵੀ ਪਰਸੈਂਟੇਜ ਡਿਕਲਾਈਨ ਦੇ ਮੁਤਾਬਕ California ਦੇ ਵਿੱਚ ਦੋ ਲੱਖ ਇਕਹੱਤਰ ਹਜ਼ਾਰ ਪੰਜ ਸੌ ਇਕਤਾਲੀ ਜੌਬਸ ਸਿਟੀਜ਼ਨਸ ਨੇ ਲੂਜ਼ ਕੀਤੀਆਂ, ਜਿਹੜੇ ਅਮਰੀਕਾ ਦੇ ਸਿਟੀਜ਼ਨ ਹੈਗੇ ਆ। ਇੱਕ ਲੱਖ ਤਰਿਆਨਵੇਂ ਹਜ਼ਾਰ ਚਾਰ ਸੌ ਅਠਾਈ ਨਾਨ ਸਿਟੀਜ਼ਨਸ ਨੇ ਲੂਜ਼ ਕੀਤੀਆਂ ਹੈਗੀਆਂ। ਅ, ਆਪਾਂ ਸਾਰਿਆਂ ਨੂੰ ਕਹਿੰਦੇ ਪਤਾ ਆ ਵੀ ਅ, ਬਹੁਤ ਸਾਰੇ ਅਨਡਾਕੂਮੈਂਟਡ ਇਮੀਗ੍ਰੈਂਟਸ ਜਾਂ ਨਾਨ ਸਿਟੀਜ਼ਨਸ ਉਹ ਵੈਕਿਊਮ 'ਚ ਨਹੀਂ ਐਗਜ਼ਿਸਟ ਕਰਦੇ। ਉਹ ਕੰਮ ਕਰਦੇ ਆ ਕੰਸਟਰਕਸ਼ਨ ਇੰਡਸਟਰੀ 'ਚ, ਫਾਰਮਿੰਗ 'ਚ, ਕਲੀਨ ਅਪ ਇੰਡਸਟਰੀ ਦੇ ਵਿੱਚ, ਰੈਸਟੋਰੈਂਟ ਇੰਡਸਟਰੀ ਦੇ ਵਿੱਚ। ਪਰ ਜਦੋਂ ਇਦਾਂ ਦਾ ਝਟਕਾ ਲੱਗਦਾ ਹੈ, ਇਸ ਡਿਸਰਪਸ਼ਨ ਦੇ ਨਾਲ ਜਿਹੜੇ ਇਹਦਾ ਰਿਪਲ ਇਫੈਕਟ ਹੁੰਦਾ ਹੈ, ਕਹਿੰਦੇ ਵੀ ਜਿਹੜੇ ਸਿਟੀਜ਼ਨ ਵੀ ਉੱਥੇ ਜੌਬਸ ਕਰਦੇ ਆ ਹੁਣ ਇਹਨਾਂ ਇੰਡਸਟਰੀਆਂ ਦੇ ਵਿੱਚ, ਉਹ ਸਲੋ ਡਾਊਨ ਹੋ ਜਾਂਦੀਆਂ, ਉਹਨਾਂ ਦੇ ਉੱਤੇ ਵੀ ਜਿਹੜਾ ਲੇ ਆਫ ਦਾ ਜਿਹੜਾ ਚੱਕਰ ਆ ਉਹ ਚੱਲਦਾ ਹੈਗਾ ਆ। ਸੋ ਰੇਡਸ ਦਾ ਕਹਿੰਦੇ ਵੀ ਬਹੁਤ ਜ਼ਿਆਦਾ negative negative effect local economy ਦੇ ਉੱਤੇ ਪੈਂਦਾ ਹੈਗਾ। ਫਲੋਰਸ ਇੱਕ ਫੈਕਲਟੀ ਡਾਇਰੈਕਟਰ ਹੈਗੇ ਯੂਸੀ ਮਰਸਡ ਕਮਿਊਨਿਟੀ ਤੇ ਲੇਬਰ ਸੈਂਟਰ ਦੇ, ਅਹ ਤੇ ਉਹ ਕਹਿੰਦੇ ਵੀ ਮੈਂ ਇਹ ਸੈਂਸਸ ਦਾ ਜਿਹੜਾ ਸਾਰਾ ਡਾਟਾ ਆ, ਫੈਡਰਲ ਇਮੀਗ੍ਰੇਸ਼ਨ ਕ੍ਰੈਕਡਾਊਨ ਜਦੋਂ ਚੱਲ ਰਿਹਾ ਹੈਗਾ, ਉਹ ਪੂਰੇ ਉਸ ਡਾਟੇ ਨੂੰ ਇਕੱਠਾ ਕਰ ਰਹੇ ਹੈਗੇ ਆ। ਉਸ ਡਾਟੇ ਦੇ ਮੁਤਾਬਕ ਉਹਨਾਂ ਨੇ ਇਹ ਕਿਹਾ ਵੀ California ਦੇ ਵਿੱਚ ਅ, ਜੇ ਵਰਕਰਸ ਬਾਈ ਰੇਸ ਮੈਂ ਤੁਹਾਨੂੰ ਦੱਸਾਂ ਤੇ ਸਭ ਤੋਂ ਵੱਡਾ ਜਿਹੜਾ ਡਿਕਲਾਈਨ ਆ ਉਹ ਸਪੈਨਿਸ਼ ਮੂਲ ਦੇ ਲੋਕਾਂ, ਲਟੀਨੋ ਮੂਲ ਦੇ ਲੋਕਾਂ ਦੇ ਵਿੱਚ ਹੋਇਆ ਹੈਗਾ ਆ। ਵਾਈਟ ਦੇ ਵਿੱਚ ਵੀ ਬਹੁਤ ਵੱਡਾ ਹੋਇਆ ਤੇ ਬਲੈਕ ਨੇ ਗੇਨ ਕੀਤਾ ਹੈਗਾ ਆ ਤੇ ਏਸ਼ੀਅਨ ਨੇ ਸਭ ਤੋਂ ਜ਼ਿਆਦਾ ਜਿਹੜਾ ਆ ਇਸ ਦੇ ਵਿੱਚ ਗੇਨ ਕੀਤਾ ਹੈਗਾ। ਉਹਨਾਂ ਦੀਆਂ ਜਿਹੜੀਆਂ ਜੌਬਸ ਆ ਅ, ਉਹਨਾਂ ਨੇ ਅ, ਜਿਹੜੀਆਂ ਆਪਣੀਆਂ ਕ੍ਰੀਏਟ ਕੀਤੀਆਂ ਜਾਂ ਉਹਨਾਂ ਨੇ ਜੌਬਸ ਜੁਆਇਨ ਕੀਤੀਆਂ ਹੈਗੀਆਂ ਆ। California ਦੇ ਗਵਰਨਰ ਗੈਵਿਨ ਨਿਊਸਮ ਹੋਣਾ ਨੇ, ਅ, ਜੋ ਦੋ ਵਾਰੀ ਇੱਥੇ ਦੇ ਗਵਰਨਰ ਬਣ ਚੁੱਕੇ ਹੈਗੇ ਆ, ਅ, ਉਹਨਾਂ ਨੇ ਕਿਹਾ, ਇੱਕ ਟਾਈਮ ਦੇ ਉੱਤੇ ਤਾਂ ਇਹ ਵੀ ਕਿਹਾ ਸੀ ਵੀ ਜਿਹੜੇ ਅਨਇੰਪਲੋਇਮੈਂਟ ਬੈਨੀਫਿਟਸ ਆ ਅਨਡਾਕੂਮੈਂਟਡ ਵਰਕਰਸ ਨੂੰ ਅ, ਦਿੱਤੇ ਜਾਊਗੇ, ਐਕਸਟੈਂਡ ਕੀਤੇ ਜਾਊਗੇ, ਪਰ ਜੋ California ਦਾ ਬਜਟ ਆ, ਆਲਰੇਡੀ ਘਾਟੇ ਦੇ ਵਿੱਚ ਹੈਗਾ ਆ। ਹੁਣ ਮੈਡੀਕਲ ਨੂੰ ਲੈ ਕੇ ਫੈਡਰਲ ਗਵਰਨਮੈਂਟ ਨੇ ਬਹੁਤ ਸਾਰੀਆਂ ਗ੍ਰਾਂਟਸ ਬੰਦ ਕਰ ਦਿੱਤੀਆਂ ਜਿਹੜੀਆਂ ਅਨਡਾਕੂਮੈਂਟਡ ਬੰਦਿਆਂ ਦੇ ਲਈ ਹੈਗੀਆਂ ਜਾਂ ਲੋਕਾਂ ਲਈ ਆ, ਉਹਨਾਂ ਦੇ ਉੱਤੇ ਵੀ ਬਹੁਤ ਜ਼ਿਆਦਾ ਅਸਰ ਪੈਣਾ। ਸੋ California ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਜੌਬਸ ਆ, ਉਹ ਲੂਜ਼ ਹੋਈਆਂ ਆ।
ਜੀ
ਕੈਲਮੈਟਰਸ ਨੇ ਇਹ ਪੂਰਾ ਜਿਹੜਾ ਅੱਜ ਰਿਪੋਰਟ ਛਾਪੀ ਹੈਗੀ
ਜੀ। ਬਿਲਕੁਲ।